26 ਜਨਵਰੀ ਗਣਤੰਤਰਤਾ ਦਿਵਸ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਜ਼ਿਲ੍ਹਾ ਸੁਧਾਰ ਘਰ ਜੇਲ੍ਹ ਸ੍ਰੀ ਮੁਕਤਸਰ ਸਾਹਿਬ ਵਿਖੇ ਕੀਤੀ ਗਈ ਅਚਨਚੇਤ ਚੈਕਿੰਗ। ਮਾਣਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਸ੍ਰੀ ਗੌਰਵ ਯਾਦਵ ਜੀ ਆਈਪੀਐਸ, ਡੀਜੀਪੀ ਪੰਜਾਬ ਦੀਆਂ ਹਦਾਇਤਾਂ ਤਹਿਤ ਸ੍ਰੀ ਭਾਗੀਰਥ ਸਿੰਘ ਜੀ ਮੀਨਾ ਆਈਪੀਐਸ, ਐਸਐਸਪੀ ਸ੍ਰੀ ਮੁਕਤਸਰ ਸਾਹਿਬ ਦੀ ਨਿਗਰਾਨੀ ਹੇਠ 26 ਜਨਵਰੀ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਸੁਧਾਰ ਘਰ ਵਿੱਚ ਅਚਨਚੇਤ ਸਰਚ ਅਭਿਆਨ ਚਲਾਇਆ ਗਿਆ। ਇਸ ਸਰਚ ਅਭਿਆਨ ਦੌਰਾਨ ਸ੍ਰੀ ਵਰੁਣ ਕੁਮਾਰ, ਸੁਪਰਡੈਂਟ ਜੇਲ੍ਹ ਅਤੇ ਜ਼ਿਲ੍ਹੇ ਦੇ ਸਮੂਹ ਗਜ਼ਟਿਡ ਅਫਸਰਾਂ ਅਤੇ ਮੁੱਖ ਅਫਸਰਾਂ ਥਾਣਾ ਤੋਂ ਇਲਾਵਾ 225 ਦੇ ਕਰੀਬ ਪੁਲਿਸ ਅਧਿਕਾਰੀ ਅਤੇ ਕਰਮਚਾਰੀ ਹਾਜ਼ਰ ਰਹੇ।
ਡਿਊ ਟੂ 26 ਜਨਵਰੀ ਹੈ ਜੋ ਆ ਰਹੀ ਹੈਗੀ, ਉਸੀ ਦੇ ਮੱਦੇਨਜ਼ਰ ਅਸੀਂ ਅੱਜ ਜੇਲ੍ਹ ਦੇ ਵਿੱਚ ਪੂਰਾ ਥਰੋਲੀ ਸਰਚ ਆਪਰੇਸ਼ਨ ਚਲਾ ਰਹੇ ਹੈਗੇ। इसका जो ਪੈਰੀਮੀਟਰ ਹੈਗਾ, चारों तरफ दीवार, उनके कहीं झाड़ियाँ वगैरह ਹੈਗਾ, उसकी भी अपनी ਵੱਖਰੀ ਟੀਮ ਬਣਾ ਕੇ ਔਰ ਉੱਥੇ ਚੈਕਿੰਗ ਕਰਵਾ ਰਹੇ ਤਾਂ ਕਿ ਕੋਈ ਪ੍ਰੋਹਿਬਿਟਡ ਜੋ ਆਈਟਮ ਹੈਗੇ ਜੇਲ੍ਹ ਦੇ ਵਿੱਚ, ਜੈਸੇ ਮੋਬਾਈਲ ਹੈਗਾ ਜਾਂ ਕੋਈ ਡਰੱਗਸ ਹੈਗਾ, ਉਹ ਕੋਈ ਥਰੋ ਨਾ ਕਰ ਦੇ ਔਰ ਅੰਦਰ ਜੇਲ੍ਹ ਦੇ ਵਿੱਚ ਜੋ ਇਨਮੇਟਸ ਹੈਗੇ, ਉਹਨਾਂ ਦੇ ਵੱਲੋਂ ਕੋਈ ਮੋਬਾਈਲ ਜਾਂ ਡਰੱਗਸ ਦਾ ਯੂਜ਼ ਨਾ ਕੀਤਾ ਜਾਏ। ਇਸੀ ਕੰਟੈਕਸਟ ਦੇ ਵਿੱਚ ਅਸੀਂ ਅੱਜ 7 ਡੀਐਸਪੀ ਸਾਹਿਬ ਔਰ ਅਪਰੋਕਸੀਮੇਟ 225 ਪੁਲਿਸ ਪਰਸੋਨਲ ਲੈ ਕੇ ਇੱਥੇ ਸਰਚ ਆਪਰੇਸ਼ਨ ਚਲਾ ਰਹੇ ਹੈਗੇ। ਜੁਆਇੰਟ ਸਿਕਿਉਰਿਟੀ ਡਰਿਲ ਵੀ ਅਸੀਂ ਕੰਡਕਟ ਕਰਵਾ ਰਹੇ ਹਾਂ, ਜਿਹਦੇ ਵਿੱਚ ਜੋ ਜੇਲ੍ਹ ਦੀ ਜੋ ਸਿਕਿਉਰਿਟੀ ਹੈਗੀ, ਉਸ ਨੂੰ ਵੀ ਰਿਵਿਊ ਕੀਤਾ ਜਾ ਰਿਹਾ ਹੈਗਾ ਔਰ ਜੋ इसका चारों तरफ का ਏਰੀਆ ਹੈਗਾ, ਜਿਹਦਾ ਝਾੜੀਆਂ ਹੈਗੀ, ਉਹ ਉਸੇ ਸਾਰੀ ਅਸੀਂ ਚੈੱਕ ਕਰ ਰਹੇ ਤਾਂ ਕਿ ਇਹ ਨਹੀਂ ਕਿ ਕੋਈ ਬੰਦਾ ਉੱਥੇ ਕੋਈ ਸਾਮਾਨ ਛਿਪਾ ਦੇ ਔਰ ਬਾਅਦ में ਥਰੋ ਕਰਕੇ ਔਰ ਅੰਦਰ ਉਸਕੀ ਸਪਲਾਈ ਕੀਤੀ ਜਾ ਸਕੇ।